ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਤੇ ਸਾਡੇ ਨਾਲ ਜੁੜਨ ਲਈ ਧੰਨਵਾਦ। ਅੱਜ ਫੇਰ ਇੱਕ ਨਵਾਂ ਅਪਡੇਟ ਲੈ ਕੇ ਆਏ ਹਾਂ। ਨਵਾਂ ਅਪਡੇਟ ਇਹ ਸੀ ਬਾਈ ਜੀ ਕਿ ਜੋ ਪੰਜਾਬ ਗੌਰਮੈਂਟ ਨੇ, ਭਗਵੰਤ ਮਾਨ ਜੀ ਨੇ ਪਹਿਲ ਕੀਤੀ ਆ ਇਸ ਵਿਸ਼ੇ ਦੇ ਵਿੱਚ ਕਿ ਭਾਈ ਜੋ ਬੱਸ ਸਟੈਂਡ ਜਾਂ ਚੌਂਕ ਵਿੱਚ ਜਾਂ ਕਹਿ ਲਓ ਕਿਤੇ ਵੀ ਭੀੜ ਭੜੱਕੇ ਵਾਲੀ ਜਗ੍ਹਾ ਵਿੱਚ ਜਾਂ ਕਿਤੇ ਵੀ ਲਾ ਲਓ ਵੀ ਬੱਸਾਂ ਵਿੱਚ ਜਵਾਕ ਮੰਗਦੇ ਨੇ, ਛੋਟੇ ਵੱਡੇ ਸ਼ਹਿਰਾਂ 'ਚ, ਅੱਜ ਕੱਲ੍ਹ ਛੋਟੇ ਸ਼ਹਿਰਾਂ ਦੇ ਵਿੱਚ ਵੀ ਬਹੁਤ ਹੋ ਗਏ ਨੇ, ਜਿਹੜੇ ਲੋਕਲ ਛੋਟੇ ਛੋਟੇ ਕਸਬੇ ਲਾ ਲਓ ਉੱਥੇ ਵੀ ਬਹੁਤ ਹੋ ਗਏ ਨੇ, ਅਤੇ ਖਾਸ ਕਰਕੇ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਹਜ਼ਾਰਾਂ ਲੱਖਾਂ ਦੀ ਤਾਦਾਦ 'ਤੇ ਗਿਣਤੀ ਵੱਧਦੀ ਜਾਂਦੀ ਆ। ਕਿ ਬਹੁਤ ਸਾਰੀਆਂ ਘਟਨਾ ਆਈਆਂ ਹੋਈਆਂ ਦੇਖਣ ਨੂੰ ਆਈਆਂ ਨੇ ਕਿ ਮਾਂ ਬਾਪ ਚੰਗੇ ਭਲੇ ਹੁੰਦੇ ਨੇ, ਉਹ ਜਵਾਕਾਂ ਤੋਂ ਮੰਗਵਾਉਂਦੇ ਨੇ। ਅਤੇ ਮੈਂ ਅੰਮ੍ਰਿਤਸਰ ਵੀ ਕਈ ਬੱਚੇ ਦੇਖੇ ਹਰਿਮੰਦਰ ਸਾਹਿਬ, ਜੋ ਮਾਂ ਪਿਓ ਜਵਾਕ ਪੜ੍ਹਦੇ ਲਿਖ ਵੀ ਮਾਂ ਪਿਓ ਗੁਰ ਗੁਰਦੁਆਰਾ ਸਾਹਿਬ ਲਵੇ ਭੇਜ ਦਿੰਦੇ ਆ ਕਿ ਉਹਨਾਂ ਤੋਂ ਮੰਗਵਾਉਂਦੇ ਨੇ ਕਿ ਉੱਥੇ ਗੁਰਦੁਆਰਾ 'ਚ ਭਾਈ ਸ਼ਰਧਾਲੂ ਆਉਂਦੇ ਨੇ, ਅਤੇ ਜਦੋਂ ਗੁਰਦੁਆਰਾ ਆਏ ਹੋਣ ਉਹਨਾਂ ਦੇ ਮਨ 'ਚ ਦਇਆ ਵੀ ਆਉਂਦੀ ਆ, ਯਾਰ ਜਵਾਕਾਂ ਨੂੰ ਕੁਛ ਦੇ ਦਈਏ, ਕਿਉਂਕਿ ਜਿੰਨੀ ਕੁ ਹੈਸੀਅਤ ਹੁੰਦੀ ਆ ਦੇ ਆਉਂਦੇ ਨੇ। ਅਤੇ ਉਹਨਾਂ ਦੇ ਭੁਲੇਖੇ ਬਾਈ ਜੀ ਹੋ ਸਕਦਾ ਲੋੜਵੰਦ ਨੂੰ ਜ਼ਰੂਰਤ ਹੋਵੇ, ਉਹ ਮੰਗਦਾ ਹੋਵੇ, ਆਪਾਂ ਉਹਨੂੰ ਨਾ ਦੇਈਏ। ਕਿਉਂ? ਜਦੋਂ ਰੋਜ਼ ਇਹ ਮੰਗਦੇ ਨੇ, ਆਪਾਂ ਕਈ ਵਾਰੀ ਇਹ ਵੀ ਸੋਚ ਲੈਂਦੇ ਯਾਰ ਇਹਨਾਂ ਦਾ ਤਾਂ ਕੰਮ ਆ, ਇਹ ਤਾਂ ਬਿਜ਼ਨਸ ਸਮਝ ਰੱਖਿਆ, ਮਾਂ ਬਾਪ ਜਵਾਕਾਂ ਨੂੰ ਭੇਜ ਦਿੰਦੇ ਆ, ਰੋਜ਼ ਪੰਜ ਸੱਤ ਸੌ ਹਜ਼ਾਰ ਰੁਪਈਆ ਇਹ ਬਣਾ ਕੇ ਲੈ ਜਾਂਦੇ ਆ, ਆਪਾਂ ਨੂੰ ਕੀ, ਆਪਾਂ ਕੀ ਕਰੀਏ ਇਹਨਾਂ ਦਾ, ਇਹ ਤਾਂ ਬਿਜ਼ਨਸ ਬਣਾ ਰੱਖਿਆ। ਉਹਨਾਂ ਵਿੱਚ ਹੋ ਸਕਦਾ ਦੋ ਦੋ ਦਾ ਪੰਜ ਪਰਸੈਂਟ ਉਹ ਬੰਦੇ ਹੋਣ ਬਈ ਬਜ਼ੁਰਗ ਕਹਿ ਲਓ ਜਾਂ ਛੋਟੇ ਬੱਚੇ ਜਿਨ੍ਹਾਂ ਨੂੰ ਖਾਸ ਕਰਕੇ ਜ਼ਰੂਰਤ ਹੋਵੇ, ਲੋੜ ਹੋਵੇ, ਕਹਿ ਲਓ ਜਿਨ੍ਹਾਂ ਦੇ ਮਾਂ ਪਿਓ ਹੋ ਸਕਦਾ ਬਿਮਾਰ ਹੋਣ ਜਾਂ ਨਾ ਹੋਣ, ਇਕੱਲੀ ਮਾਂ ਹੋਵੇ, ਉਹਨਾਂ ਨੂੰ ਜ਼ਰੂਰਤ ਹੋਵੇ, ਆਪਾਂ ਉਹਨਾਂ ਨੂੰ ਨਾ ਦੇਈਏ। ਕਿਉਂ? ਆਪਾਂ ਨੂੰ ਪਤਾ ਨਹੀਂ ਲੱਗਦਾ ਬਈ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਆ। ਹੁਣ ਇਹ ਪੰਜਾਬ ਗੌਰਮੈਂਟ ਨੇ ਇੱਕ ਪਹਿਲ ਕਰਤੀ ਕਿ ਭਾਈ ਇਹਨਾਂ ਦੇ ਡੀ ਐਨ ਏ ਟੈਸਟ ਕੀਤੇ ਜਾਣਗੇ, ਇਹਦਾ ਮਾਂ ਪਿਓ ਸਹੀ ਆ ਤਾਂ ਠੀਕ ਆ, ਨਹੀਂ ਤਾਂ ਮੈਂ ਕਹਿਣਾ ਉਹ ਮਾਂ ਪਿਓ ਨੂੰ ਸਜ਼ਾ ਦਿੱਤੀ ਜਾਵੇ, ਜੇ ਵੀ ਬੱਚਾ ਮੰਗਦਾ ਦਿਖ ਗਿਆ ਤਾਂ ਜੇਲ੍ਹ 'ਚ ਠੋਕ ਦਾਂਗੇ, ਸੋਚ ਲਿਓ। ਅਤੇ ਬੱਚੇ ਨੂੰ ਅਸੀਂ ਆਸ਼ਰਮ 'ਚ ਲੈ ਜਾਂਗੇ, ਜਿੱਥੇ ਆਪਾਂ ਕਹਿ ਦੋ ਬੱਚਾ ਸੁਧਾਰ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਲਾ ਕੇਂਦਰ ਹੈਗਾ, ਅਤੇ ਉੱਥੇ ਭਾਈ ਤੈਨੂੰ ਜੇਲ੍ਹ 'ਚ ਠੋਕ ਦਾਂਗੇ। ਅਤੇ ਇੱਕ ਅੰਮ੍ਰਿਤਸਰ ਦੇ ਵਿੱਚ ਰੇਡਾਂ ਵੀ ਪੈਣ ਲੱਗ ਗਈਆਂ, ਉਹਨਾਂ ਨੂੰ ਚੱਕਣ ਲੱਗ ਗਏ, ਡੀ ਐਨ ਏ ਟੈਸਟ ਕਰਨ ਲੱਗ ਗਏ। ਮੈਂ ਕਹਿੰਦਾ ਬਹੁਤ ਪਹਿਲ ਆ ਇਹਨਾਂ ਵਿੱਚ, ਹੋ ਸਕਦਾ ਬਹੁਤ ਸਾਰੇ ਬੱਚੇ ਉਹ ਵੀ ਹੋਣ ਜਿਹੜੇ ਚੱਕੇ ਗਏ ਹੋਣ ਜਾਂ ਘਰਦਿਆਂ ਤੋਂ ਗਏ ਦੂਰ ਹੋਣ, ਕਿਉਂਕਿ ਫਿਲਮਾਂ ਦੇ ਵਿੱਚ ਆਪਾਂ ਦੇਖਦੇ ਆਏ ਹਾਂ, ਸੁਣਦੇ ਆਏ ਹਾਂ ਕਿ ਬਈ ਬਹੁਤ ਐਡੇ ਗਰੁੱਪ ਬਣ ਰਹੇ ਨੇ ਜਿਹੜੇ ਬੱਚਿਆਂ ਨੂੰ ਚੱਕ ਲਾਦੇ ਆ ਜਾਂ ਹਾਇਰ ਕਰ ਲੈਂਦਾ ਦੂਰੋਂ ਨੇੜਿਓਂ, ਫਿਰ ਉਹਨਾਂ ਤੋਂ ਮੰਗਵਾਉਣ ਲੱਗ ਜਾਂਦੇ ਆ, ਬੱਚਿਆਂ ਦੇ ਜ਼ਖਮ ਕਰ ਦਿੰਦੇ ਆ। ਕਿਉਂ ਬਈ ਜਿਹੜਾ ਦੇਖਦਾ ਉਹਨੂੰ ਦਇਆ ਆ ਜਾਂਦੀ ਹੈ, ਅਤੇ ਚੰਗੇ ਭਲੇ ਬੱਚਿਆਂ ਦੀ ਵੀ ਜ਼ਿੰਦਗੀ ਖਰਾਬ ਕਰ ਦਿੰਦੇ ਆ। ਅਤੇ ਅੱਜ ਭਗਵੰਤ ਮਾਨ ਸੀ ਐਮ ਨੇ ਇਹ ਜੋ ਕਾਨੂੰਨ ਚੱਕਿਆ ਗਿਆ ਕਿ ਭਾਈ ਜਿਹੜਾ ਬੱਚਾ ਡੀ ਐਨ ਏ ਟੈਸਟ ਕਰਾਓ, ਜਿਹੜਾ ਨਹੀਂ ਮਿਲਦਾ ਉਹਦੇ ਮਾਂ ਪਿਓ ਨੂੰ ਸਜ਼ਾ ਦਿਓ ਅਤੇ ਉਹਨੂੰ ਸੁਧਾਰ ਕੇਂਦਰ ਛੱਡੋ। ਮੈਂ ਕਹਿਣਾ ਜੇ ਇਹਦੇ ਵਿੱਚ ਇਹ ਵੀ ਲਾਗੂ ਕਰ ਦੇ ਕਿ ਭਾਈ ਜੇ ਕੋਈ ਮਾਂ ਪਿਓ ਬੱਚੇ ਤੋਂ ਮੰਗਵਾਉਂਦਾ ਗਾ ਤਾਂ ਉਹਨੂੰ ਸਜ਼ਾ ਦਿੱਤੀ ਜਾਊਗੀ, ਕਿਉਂਕਿ ਚੰਗੇ ਭਲੇ ਮਾਂ ਪਿਓ ਹੁੰਦੇ ਨੇ ਬਈ। ਮੈਂ ਆਪਣੇ ਲੋਕਲ ਛੋਟੇ ਜਿਹੇ ਸ਼ਹਿਰ ਆ ਸਾਡਾ, ਅਸੀਂ ਪਿੰਡ 'ਚ ਰਹਿੰਦੇ ਹਾਂ, ਉੱਥੇ ਵੀ ਸ਼ਹਿਰ 'ਚ ਦੇਖਿਆ ਕਿ ਬਹੁਤ ਸਾਰੇ ਬੱਚੇ ਨੇ ਉਹ ਮੰਗਦੇ ਤੁਰਦੇ ਫਿਰਦੇ ਰਹਿੰਦੇ ਨੇ। ਜੇ ਕਹਿ ਪੁੱਤ ਪੜ੍ਹਦੇ ਹੋ, ਕਹਿੰਦੇ ਨਹੀਂ ਪੜ੍ਹਦੇ ਤਾਂ ਹੈ ਨਹੀਂ, ਸਾਨੂੰ ਤਾਂ ਦਾਖਲਾ ਨਹੀਂ ਮਿਲਦਾ। ਦਾਖਲਾ ਬਾਈ ਜੀ ਸਭ ਕੁਛ ਮਿਲਦਾ ਹੁੰਦਾ, ਉਹਨਾਂ ਦੇ ਮਾਂ ਪਿਓ ਨੂੰ ਆਦਤ ਪੈ ਜਾਂਦੀ ਆ, ਰੋਜ਼ ਉਹ ਪੰਜ ਸੱਤ ਸੌ ਲੈ ਜਾਂਦੇ ਆ। ਜੇ ਕਿ ਇੱਕ ਬੰਦਾ ਬਈ ਉਹਨਾਂ ਨੂੰ ਦਸ ਦਸ ਰੁਪਏ ਵੀ ਦਿੰਦਾ, ਸਾਰੇ ਦਿਨ 'ਚ ਬਹੁਤ ਬਣ ਜਾਂਦੇ ਆ। ਜੇ ਬੱਚੇ ਨੂੰ ਪੜ੍ਹਾਇਆ ਜਾਵੇ, ਵੱਡਾ ਹੋ ਕੇ ਇੱਕ ਕੰਮ ਕਿੱਤੇ ਲੱਗੂਗਾ, ਇੱਕ ਵਧੀਆ ਤਰੀਕੇ ਨਾਲ ਲਾਈਫ ਲੱਗੂਗਾ। ਤੇ ਨਹੀਂ ਲਾ ਲਓ ਬੱਚੇ ਖਰਾਬ ਹੋ ਜਾਂਦੇ ਆ। ਛੋਟੇ ਬੱਚੇ ਉਹਨਾਂ ਦੇ ਵਿੱਚ ਬੜੇ ਸੋਹਣੇ ਬੱਚੇ ਨੇ, ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹਨਾਂ ਦੀ ਨੇ ਜਾਂ ਚੱਕ ਕੇ ਲਿਆਤੇ ਨੇਗੇ। ਤੇ ਸਰਕਾਰ ਦੀ ਬਹੁਤ ਵਧੀਆ ਪਹਿਲ ਆ ਕਿ ਇਹ ਬੱਚਿਆਂ ਨੂੰ ਚੱਕ ਕੇ ਟੈਸਟ ਕੀਤਾ ਜਾਊਗਾ ਕਿ ਉਹਨਾਂ ਦੀ ਹੀ ਬੱਚੇ ਨੇ ਜਾਂ ਹੋਰ ਕਿਤੋਂ ਲਿਆਤੇ ਨੇ। ਜੇ ਹੋਰ ਕਿਤੋਂ ਲਿਆਤੇ ਨੇ ਤਾਂ ਉਹਨਾਂ ਨੂੰ ਸਜ਼ਾ ਫਿਰ ਜ਼ਬਰਦਸਤ ਦਿੱਤੀ ਜਾਊਗੀ। ਤੇ ਮੈਂ ਤਾਂ ਹੋਰ ਵੀ ਬੇਨਤੀ ਕਰਦਾ ਕਿ ਬਾਈ ਜੀ ਇਹ ਇਕੱਲੀ ਪੰਜਾਬ ਸਟੇਟ ਨੇ ਕੀਤਾ, ਜਿਹੜੀਆਂ ਹੋਰ ਵੀ ਸਟੇਟਾਂ ਨੇ, ਪੰਜਾਬ, ਹਰਿਆਣਾ, ਰਾਜਸਥਾਨ ਰਾਜਸਥਾਨ ਹਰਿਆਣਾ, ਯੂਪੀ ਲਾ ਲਓ ਜਾਂ ਦਿੱਲੀ ਵਰਗੀਆਂ ਸਟੇਟਾਂ ਜੀ ਸਭ ਤੋਂ ਵੱਧ ਨੇ, ਉਹ ਸਟੇਟਾਂ ਵੀ ਇਹੋ ਜਿਹੇ ਕਾਨੂੰਨ ਲੈ ਕੇ ਆਉਣ। ਤੇ ਕਿਉਂਕਿ ਬਈ ਜੇ ਬੱਚੇ ਪੜ੍ਹਨ ਲਿਖਣਗੇ, ਗਾਹਾਂ ਕੰਮ ਤੇ ਲੱਗਣਗੇ ਵਧੀਆ, ਤੇ ਆਹ ਚੀਜ਼ਾਂ 'ਚ ਨਹੀਂ ਪੈਣਗੇ। ਕਿਉਂਕਿ ਬਈ ਫਿਰ ਜਿਹੜਾ ਮਜਬੂਰ ਹੋਊਗਾ ਉਹੀ ਇਕੱਲਾ ਮੰਗਦਾ, ਜੇ ਕਿਉਂਕਿ ਮਜਬੂਰੀ 'ਚ ਆ ਕੇ ਮੰਗਦਾ ਬੰਦਾ। ਫਿਰ ਲੋਕਾਂ ਨੂੰ ਇਹ ਵੀ ਹੋਊਗਾ ਕਿ ਇਹ ਬੰਦਾ ਮਜਬੂਰੀ 'ਚ ਮੰਗ ਰਿਹਾ, ਕੋਈ ਵੀ ਦੇਣ ਤੋਂ ਨਹੀਂ ਘਬਰਾਊਗਾ। ਤੇ ਜਿਹੜੇ ਬੱਚੇ ਬਈ ਚੱਕ ਕੇ ਉਹ ਪੜ੍ਹਾਊਗੀ ਗੌਰਮੈਂਟ, ਲਾ ਲਓ ਸੁਧਾਰ ਕੇਂਦਰ ਲਾ ਲਓ ਜਾਂ ਬੱਚਿਆਂ ਵਾਲਾ ਕੋਈ ਕੇਂਦਰ ਲਾ ਲਓ ਜਿੱਥੇ ਰੱਖੂਗੀ, ਤੇ ਜਦੋਂ ਇੰਨੇ ਬੱਚਿਆਂ ਨੂੰ ਰੱਖੂਗੀ ਬਈ ਲੋਕ ਵੀ ਇੱਦਾਂ ਨਹੀਂ ਹੈਗੇ, ਲੋਕ ਆਪਦੀ ਹੈਸੀਅਤ ਦੇ ਮੁਤਾਬਕ ਉੱਥੇ ਜ਼ਰੂਰ ਸਮਾਨ ਪਹੁੰਚਾਉਣਗੇ, ਖਾਣ ਪੀਣ ਵਾਲਾ ਲਾ ਲਓ, ਕਿਤਾਬਾਂ ਤੇ ਜ਼ਰੂਰ ਬਈ ਉੱਥੇ, ਕਿਉਂ ਪੰਜਾਬ ਦੇ ਤਾਂ ਖਾਸ ਕਰਕੇ ਇਹੋ ਜਿਹੇ ਕੰਮ 'ਚ ਬਈ ਪਹਿਲ ਦਿੰਦੇ ਨੇ। ਜਦੋਂ ਇੰਨੇ ਬੱਚਿਆਂ ਨੂੰ ਰੱਖੋਗੇ ਬਈ ਲੋਕ ਆਪਦੀ ਕਮਾਈ 'ਚੋਂ ਕੁਛ ਨਾ ਕੁਛ ਜ਼ਰੂਰ ਭੇਜਣਗੇ ਉੱਥੇ ਕਿ ਯਾਰ ਚਲੋ ਆਹ ਚੀਜ਼ਾਂ ਬੱਚਿਆਂ ਨੂੰ ਇੱਕ ਨਵੀਂ ਜ਼ਿੰਦਗੀ ਮਿਲ ਰਹੀ ਆ, ਗੌਰਮੈਂਟ ਨੇ ਪਹਿਲ ਕੀਤੀ ਆ, ਗੌਰਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਅਗਲਾ ਅਪਡੇਟ ਬਈ ਫੇਰ ਲੈ ਕੇ ਆਉਣੇ ਆ। ਵੀਡੀਓ 'ਚ ਜੁੜੇ ਰਹਿਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ।